ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ।
ਹਲਕੇ ਗੁਲਾਬੀ ਰੰਗ ਦੀ ਫੁੱਲਾਂ ਵਾਲੀ ਫਰਾਕ ਪਾ ਕੇ ਮਾਂ ਦੀ ਗੋਦੀ ਚੜ੍ਹੀ ਨੂੰ ਉਸ ਨੂੰ ਮੇਲਾ ਬਹੁਤ ਹੀ ਸੋਹਣਾ ਲੱਗ ਰਿਹਾ ਸੀ। ਚਾਰ ਚੁਫੇਰੇ ਰੌਣਕ, ਲੋਕਾਂ ਦੀ ਗਹਿਮਾ-ਗਹਿਮੀ, ਕਿਤੇ ਕੁਲਫ਼ੀਆਂ ਵੇਚਣ ਵਾਲੇ ਦੀ ਆਵਾਜ਼ ਤੇ ਕਿਤੇ ਪਕੌੜਿਆਂ ਅਤੇ ਜਲੇਬੀਆਂ ਦੀ ਖੁਸ਼ਬੂ ਉਸ ਦੇ ਨੱਕ ਰਾਹੀਂ ਦਿਮਾਗ ਤੱਕ ਜਾ ਰਹੀ ਸੀ। ਮਾਂ ਨੇ ਪਹਿਲਾਂ ਆਪ ਹਰੇ ਰੰਗ ਦੀਆਂ ਵੰਗਾਂ ਚੜ੍ਹਵਾਈਆਂ ਅਤੇ ਫਿਰ ਉਸ ਦੇ ਵੀ ਨਿੱਕੇ-ਨਿੱਕੇ ਹੱਥਾਂ ਵਿੱਚ ਰੰਗ-ਬਿਰੰਗੀਆਂ ਵੰਗਾਂ ਪਵਾ ਦਿੱਤੀਆਂ। ਹੁਣ ਹੋਰ ਜਵਾਕਾਂ ਨੂੰ ਤੁਰੇ ਫਿਰਦੇ ਦੇਖ ਉਸ ਦਾ ਮਨ ਵੀ ਤੁਰ ਕੇ ਮੇਲਾ ਦੇਖਣ ਨੂੰ ਕਰਨ ਲੱਗਾ, ਪਰ ਮਾਂ ਨੂੰ ਤਾਂ ਡਰ ਸੀ ਕਿ ਕਿਤੇ ਭੀੜ ਵਿੱਚ ਕਿਤੇ ਕੋਈ ਉਸ ਦਾ ਪੈਰ ਹੀ ਨਾ ਮਿੱਧ ਜਾਵੇ। ਪਰ ਉਸ ਦੇ ਵਾਰ-ਵਾਰ ਰੌਲਾ ਪਾਉਣ 'ਤੇ ਮਾਂ ਨੇ ਉਸ ਨੂੰ ਥੱਲੇ ਉਤਾਰ ਦਿੱਤਾ ਅਤੇ ਉਂਗਲ ਫੜ ਕੇ ਤੁਰਨ ਦੀ ਤਾਕੀਦ ਕੀਤੀ। ਪੈਰਾਂ ਵਿੱਚ ਚੀਂ-ਚੀਂ ਦੀ ਆਵਾਜ਼ ਕਰਦੇ ਚਿੱਟੇ ਰੰਗ ਦੇ ਸੈਂਡਲ ਪਾ ਤੁਰਦੀ ਦੇ ਉਸ ਦੇ ਖੁਸ਼ੀ ਵਿੱਚ ਪੈਰ ਧਰਤੀ 'ਤੇ ਨਹੀਂ ਲੱਗ ਰਹੇ ਸਨ। ਉਸ ਦੇ ਪੈਰ ਹਰ ਰੇਹੜੀ ਵਾਲੇ ਕੋਲ ਆ ਕੇ ਹੌਲੀ ਹੋ ਜਾਂਦੇ, ਪਰ ਮਾਂ ਵਾਰ-ਵਾਰ ਤੁਰਦੇ ਰਹਿਣ ਦੀ ਤਾਕੀਦ ਕਰਦੀ। ਮਾਂ ਦਾ ਹੱਥ ਫੜ ਮੇਲਾ ਦੇਖਦੀ ਨੂੰ ਉਸ ਨੂੰ ਜੰਨਤ ਵਰਗਾ ਅਹਿਸਾਸ ਹੋ ਰਿਹਾ ਸੀ। ਇੰਨੇ ਲੋਕ ਅਤੇ ਇੰਨੀ ਰੌਣਕ ਉਸ ਨੇ ਪਹਿਲੀ ਵਾਰ ਦੇਖੀ ਸੀ। ਮੇਲੇ ਦੇ ਨਜ਼ਾਰੇ ਤੱਕ ਉਸ ਦੀਆਂ ਨਿੱਕੀਆਂ-ਨਿੱਕੀਆਂ ਮਾਸੂਮ ਜਿਹੀਆਂ ਅੱਖਾਂ ਹੈਰਾਨੀ ਨਾਲ ਵੱਡੀਆਂ ਹੋ ਰਹੀਆਂ ਸਨ। ਇੰਨੇ ਨੂੰ ਪਤਾ ਨਹੀਂ ਕਿੱਧਰੋਂ ਇੱਕ ਜ਼ੋਰਦਾਰ ਧੱਕਾ ਵੱਜਾ ਕਿ ਉਸ ਕੋਲੋਂ ਮਾਂ ਦਾ ਹੱਥ ਛੁੱਟ ਗਿਆ। ਉਹ ਉੱਥੇ ਹੀ ਖੜ੍ਹ ਕੇ ਇੱਧਰ-ਉੱਧਰ ਦੇਖਣ ਲੱਗੀ, ਪਰ ਮਾਂ ਕਿਤੇ ਨਾ ਨਜ਼ਰ ਆਈ। ਹੁਣ ਨਾ ਤਾਂ ਉਸ ਨੂੰ ਮੇਲਾ ਚੰਗਾ ਲੱਗ ਰਿਹਾ ਸੀ ਤੇ ਨਾ ਹੀ ਰੌਣਕ। ਉਸ ਨੂੰ ਭੀੜ ਦੇਖ ਕੇ ਬੇਹੱਦ ਡਰ ਲੱਗ ਰਿਹਾ ਸੀ। ਡਰ ਨਾਲ ਉਹ ਉੱਚੀ-ਉੱਚੀ ਰੋਣ ਲੱਗ ਪਈ। ਉਸ ਦੀਆਂ ਚੀਕਾਂ ਸੁਣ ਆਸ-ਪਾਸ ਦੀਆਂ ਰੇਹੜੀਆਂ ਵਾਲੇ ਅਤੇ ਕੁਝ ਮਰਦ ਔਰਤ ਵੀ ਆ ਗਏ, ਪਰ ਮਾਂ ਫੇਰ ਵੀ ਕਿਤੇ ਨਹੀਂ ਸੀ। ਇੱਕ ਬੰਦਾ ਭੱਜ ਕੇ ਉਸ ਲਈ ਸ਼ਿਕੰਜਵੀ ਦਾ ਗਲਾਸ ਲੈ ਕੇ ਆਇਆ, ਪਰ ਉਸ ਦੇ ਦੋ ਘੁੱਟ ਹੀ ਮਸਾਂ ਲੰਘੇ। ਰੋ-ਰੋ ਕੇ ਉਸ ਦੀਆਂ ਅੱਖਾਂ ਦੁਖਣ ਲੱਗ ਪਈਆਂ। ਸੰਘ ਬੈਠ ਗਿਆ। ਇਕੱਠੀ ਹੋਈ ਭੀੜ ਵੀ ਹੌਲੀ-ਹੌਲੀ ਸਰਕਣ ਲੱਗ ਪਈ, ਪਰ ਮਾਂ ਫੇਰ ਵੀ ਨਾ ਆਈ। ਕੁਝ ਔਰਤਾਂ ਨੇ ਉਸ ਨੂੰ ਦਰੱਖਤ ਥੱਲੇ ਬਣੇ ਥੜ੍ਹੇ ਉੱਤੇ ਬਿਠਾ ਦਿੱਤਾ ਕਿ ਆਪੇ ਉਸ ਦੀ ਮਾਂ ਉਸ ਨੂੰ ਲੱਭਦੀ ਉੱਥੇ ਆ ਜਾਵੇਗੀ। ਉਹ ਹੰਝੂ ਭਰੀਆਂ ਅੱਖਾਂ ਨਾਲ ਮਾਂ ਦਾ ਰਾਹ ਤੱਕਦੀ ਰਹੀ, ਪਰ ਮਾਂ ਖੌਰੇ ਕਿੱਧਰ ਚਲੀ ਗਈ ਸੀ। ਦਿਨ ਢਲਣ ਲੱਗਾ। ਉਹ ਰੋਂਦੀ-ਰੋਂਦੀ ਥੱਕ ਕੇ ਉਸੇ ਥੜ੍ਹੇ ਉੱਤੇ ਹੀ ਸੌਂ ਗਈ। ਕੁਝ ਚਿਰ ਬਾਅਦ ਉਸ ਦੀ ਅੱਖ ਖੁੱਲ੍ਹੀ ਤਾਂ ਉਹ ਆਪਣੇ ਬੈੱਡ ਉੱਤੇ ਪਈ ਸੀ। ਪਰ ਅਜੇ ਵੀ ਉਸ ਦਾ ਸਾਹ ਤੇਜ਼ ਚੱਲ ਰਿਹਾ ਸੀ। ਨਾਲ ਪਿਆ 2.5 ਕੁ ਸਾਲ ਦਾ ਪੁੱਤ ਉਸ ਦੀ ਬਾਂਹ ਘੁੱਟ ਕੇ ਫੜ ਕੇ ਘੂਕ ਸੁੱਤਾ ਪਿਆ ਸੀ। ਉਸ ਨੇ ਮਨ ਹੀ ਮਨ ਸ਼ੁਕਰ ਕੀਤਾ ਕਿ ਇਹ ਸਭ ਸੁਪਨਾ ਹੀ ਸੀ। ਉਹ ਉੱਠ ਕੇ ਬੈਠ ਗਈ, ਪਰ ਉਸ ਦਾ ਦਿਲ ਅਜੇ ਵੀ ਘਬਰਾ ਰਿਹਾ ਸੀ। ਮਾਸੂਮ ਪੁੱਤ ਦੇ ਮੱਥੇ ਉੱਤੇ ਹੱਥ ਰੱਖ ਉਸ ਨੇ ਮਨ ਹੀ ਮਨ ਕਿਹਾ ਕਿ ਅਸੀਂ ਤੇਰਾ ਹੱਥ ਕਦੇ ਨਹੀਂ ਛੱਡਾਂਗੇ। ਜਿਹੜਾ ਵਿਆਹ ਵਾਲੇ ਰਿਸ਼ਤਾ ਉਸ ਨੂੰ ਬੇਜਾਨ ਅਤੇ ਬੋਝਲ ਲੱਗ ਰਿਹਾ ਸੀ ਅਤੇ ਜਿਸ ਨੂੰ ਤੋੜਨ ਦਾ ਉਹ ਪੱਕਾ ਮਨ ਬਣਾ ਚੁੱਕੀ ਸੀ, ਉਹੀ ਰਿਸ਼ਤਾ ਅਚਾਨਕ ਉਸ ਨੂੰ ਆਪਣੇ ਪੁੱਤ ਦੀਆਂ ਅੱਖਾਂ ਰਾਹੀਂ ਅਨਮੋਲ ਦਿਖਣ ਲੱਗ ਪਿਆ। ਉਸ ਨੇ ਮਨ ਵਿੱਚ ਧਾਰ ਲਿਆ ਕਿ ਸਿਰਫ਼ ਵਿਚਾਰਕ ਮਤਭੇਦਾਂ ਕਾਰਨ ਤੇ ਆਪਣੀ ਆਜ਼ਾਦੀ ਖਾਤਰ ਉਹ ਆਪਦੇ ਪੁੱਤ ਨੂੰ ਦੁਨੀਆ ਦੇ ਮੇਲੇ ਵਿੱਚ ਬੇਸਹਾਰਾ ਕਦੇ ਵੀ ਨਹੀਂ ਛੱਡੇਗੀ।